ਆਪਾਂ ਸਭ ਤੋਂ ਪਹਿਲਾਂ ਇੱਕ welcome drinks ਦੇ ਰਹੇ ਹਾਂ ਲੋਕਾਂ ਨੂੰ। ਆਪਾਂ ਇੱਕ ਤਰ੍ਹਾਂ ਨਾਲ welcome ਕਰ ਰਹੇ ਹਾਂ ਕਿ ਆਪਣਾ ਵੋਟ ਐਕਸਰਸਾਈਜ਼ ਕਰਨ ਆ ਰਹੇ ਹੈ। ਫਿਰ ਆਪਣਾ ਵੋਟ ਪਾ ਕੇ ਜਿਵੇਂ ਹਾਲ 'ਚ ਜਾਂਦੇ ਨੇ ਤਾਂ ਬਹੁਤ ਤਰ੍ਹਾਂ ਦੀ ਸਟਾਲ ਲਗਾਈਆਂ ਹੋਈਆਂ ਨੇ, ਜਿਵੇਂ ਕਿ ਬੁੱਕ ਸਟਾਲ ਲੱਗੀ ਹੋਈ ਹੈ, ਆਪਾਂ ਉੱਥੇ ਫ੍ਰੀ ਬੁੱਕਸ ਦੇ ਰਹੇ ਹਾਂ। ਨੇਲ ਪੇਂਟ ਲੱਗਿਆ ਹੋਇਆ ਕਿ ਆਪਾਂ ਫੀਮੇਲਸ ਨੂੰ ਇਨਕਰੇਜ ਕਰੀਏ ਕਿ ਉਹ ਆ ਕੇ ਵੋਟ ਪਾਉਣ, ਕਿਉਂਕਿ ਫੀਮੇਲਸ ਟੈਂਡੈਂਸੀ ਹੁੰਦੀ ਹੈ ਕਿ ਆਉਣਗੇ ਤਾਂ ਇਕੱਠੇ ਆਉਣਗੇ, ਤਾਂ ਕਿ ਉਹ ਸਾਰੇ ਇਕੱਠੇ ਆਉਣ, ਆਪਣਾ ਵੋਟ ਟਰਨ ਆਊਟ ਵਧੇ। ਖਾਣ ਪੀਣ ਦੇ ਬਹੁਤ ਪ੍ਰਬੰਧ ਕੀਤੇ ਗਏ ਨੇ, ਜਿਵੇਂ ਲੋਕਲ ਫੂਡਸ ਵਿੱਚ ਗੋਲਗੱਪੇ, ਚਾਟ, ਲੱਡੂ, ਇਹ ਸਭ ਆਪਾਂ ਦੇ ਰਹੇ ਹਾਂ।
ਸਾਧ ਜ਼ਿੰਦਗੀ 'ਚ ਪਹਿਲੀ ਵਾਰ ਹੀ ਵੇਖਿਆ ਏ। ਅੱਗੇ ਮੈਂ ਇੱਥੇ ਬੜੇ ਵੋਟ ਪਾਉਣ ਆਇਆ, ਔਰ ਇਹੋ ਜਿਹਾ ਸਾਧ ਨਹੀਂ ਵੇਖਿਆ। ਇਹ ਤਿੰਨ ਕਹਿੰਦੇ ਤਿੰਨ ਬੂਥ ਬਣੇ ਨੇ, ਇੱਕ ਦੋ ਹੋਰ ਕਿਤੇ, ਇੱਕ ਇਹ।
ਇੱਕ ਤੇ ਉਹਨਾਂ ਠੰਡੀ ਛਾਂ ਦਿੱਤੀ ਹੈ, ਤੰਬੂ ਕਨਾਤਾਂ ਲੱਗੀਆਂ ਹੋਈਆਂ। ਦੂਜਾ ਉਹਨਾਂ ਨੇ ਬਜ਼ੁਰਗਾਂ ਦਾ ਖਾਸ ਅਰੇਂਜਮੈਂਟ ਕੀਤਾ, ਪਾਣੀ ਪੀਓ, ਲੱਸੀ ਪੀਓ, ਜੋ ਮਰਜ਼ੀ ਕਰੋ। ਔਰ ਜੀ ਆਇਆਂ ਨੂੰ 50 ਬੰਦਿਆਂ ਨੇ ਰਲ ਕੇ ਕੀਤਾ।
सम्मान के साथ आइए, आइए, आइए।
ਮੈਮ, ਅੱਜ ਸੁਪਰ ਮਾਡਲ ਬੂਥ ਤਿਆਰ ਕੀਤਾ ਗਿਆ ਹੈ, ਕੀ ਕੁਛ ਹੈ ਇਸ ਬੂਥ ਦੇ ਵਿੱਚ, ਥੋੜ੍ਹਾ ਡਿਟੇਲ?
ਜਿਵੇਂ ਕਿ ਤੁਸੀਂ ਸਟਾਰਟਿੰਗ ਤੋਂ ਐਂਟਰੈਂਸ ਤੋਂ ਦੇਖੋਗੇ, ਬੂਥ ਤੇ ਆਪਾਂ ਸਭ ਤੋਂ ਪਹਿਲਾਂ ਇੱਕ welcome drinks ਦੇ ਰਹੇ ਹਾਂ ਲੋਕਾਂ ਨੂੰ। ਆਪਾਂ ਇੱਕ ਤਰ੍ਹਾਂ ਨਾਲ welcome ਕਰ ਰਹੇ ਹਾਂ ਕਿ ਆਪਣਾ ਵੋਟ ਐਕਸਰਸਾਈਜ਼ ਕਰਨ ਆ ਰਹੇ ਹੈ। ਫਿਰ ਆਪਣਾ ਵੋਟ ਪਾ ਕੇ ਜਿਵੇਂ ਹਾਲ 'ਚ ਜਾਂਦੇ ਨੇ ਤਾਂ ਬਹੁਤ ਤਰ੍ਹਾਂ ਦੀ ਸਟਾਲ ਲਗਾਈਆਂ ਹੋਈਆਂ ਨੇ, ਜਿਵੇਂ ਕਿ ਬੁੱਕ ਸਟਾਲ ਲੱਗੀ ਹੋਈ ਹੈ, ਆਪਾਂ ਉੱਥੇ ਫ੍ਰੀ ਬੁੱਕਸ ਦੇ ਰਹੇ ਹਾਂ। ਨੇਲ ਪੇਂਟ ਲੱਗਿਆ ਹੋਇਆ ਕਿ ਆਪਾਂ ਫੀਮੇਲਸ ਨੂੰ ਇਨਕਰੇਜ ਕਰੀਏ ਕਿ ਉਹ ਆ ਕੇ ਵੋਟ ਪਾਉਣ, ਕਿਉਂਕਿ ਫੀਮੇਲਸ ਟੈਂਡੈਂਸੀ ਹੁੰਦੀ ਹੈ ਕਿ ਆਉਣਗੇ ਤਾਂ ਇਕੱਠੇ ਆਉਣਗੇ, ਤਾਂ ਕਿ ਉਹ ਸਾਰੇ ਇਕੱਠੇ ਆਉਣ, ਆਪਣਾ ਵੋਟ ਟਰਨ ਆਊਟ ਵਧੇ। ਖਾਣ ਪੀਣ ਦੇ ਬਹੁਤ ਪ੍ਰਬੰਧ ਕੀਤੇ ਗਏ ਨੇ, ਜਿਵੇਂ ਲੋਕਲ ਫੂਡਸ ਵਿੱਚ ਗੋਲਗੱਪੇ, ਚਾਟ, ਲੱਡੂ, ਇਹ ਸਭ ਆਪਾਂ ਦੇ ਰਹੇ ਹਾਂ। ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਲਈ ਆਪਾਂ ਠੰਡੀਆਂ ਡਰਿੰਕਸ, ਲੱਸੀ, ਖੀਰੇ ਸਭ ਦਾ ਪ੍ਰਬੰਧ ਕੀਤਾ ਹੈ। ਤੇ ਜਿਵੇਂ ਕੋਈ ਆਪਣੇ ਬੱਚੇ ਨਾਲ ਆ ਰਹੇ ਨੇ ਤਾਂ ਬੱਚਿਆਂ ਨੂੰ ਆਪਣੇ ਇੱਥੇ ਛੱਡ ਸਕਦੇ, ਤੁਹਾਨੂੰ ਬੈਕਗ੍ਰਾਉਂਡ ਦਿਖ ਹੀ ਰਿਹਾ ਹੋਏਗਾ ਕਿ ਇੱਥੇ ਉਹਨਾਂ ਲਈ ਆਪਾਂ ਸੈਟਅਪ ਤਿਆਰ ਕੀਤਾ ਹੈ। ਇੱਕ ਕਲਚਰਲ ਪ੍ਰੋਗਰਾਮ ਵੀ ਚੱਲ ਰਿਹਾ ਹੈ। ਇਹ ਸਾਰਾ ਕੁਝ ਲੋਕਾਂ ਨੂੰ ਇਨਕਰੇਜ ਕਰਨ ਲਈ ਹੈ ਕਿ ਅਰਬਨ ਐਪੈਥੀ ਨਾ ਦਿਖਾਉਣ ਤੇ ਉਹ ਵੋਟ ਪਾਉਣ ਆਉਣ, ਤੇ ਇਸ ਵਾਰ 70 ਹੀ ਨਹੀਂ, ਆਪਾਂ 80 ਪਾਰ ਵੀ ਕਰ ਜਾਈਏ।
ਹਜੇ ਤੱਕ ਤਾਂ ਸੁਣਨ ਚ ਆ ਰਿਹਾ ਕਿ ਬਹੁਤ ਅੱਛਾ ਵੋਟਰ ਟਰਨਆਊਟ ਹੋ ਰਿਹਾ, ਤਾਂ ਹੋਪਫੁਲੀ ਇਹਦੇ ਨਾਲ ਆਪਾਂ ਲੋਕਾਂ ਨੂੰ ਇਨਕਰੇਜ ਕਰ ਪਾਵਾਂਗੇ ਕਿ ਆਪਣਾ ਰਾਈਟ ਐਕਸਰਸਾਈਜ਼ ਕਰਨ ਆ ਕੇ। Thank you.
ਹਾਂਜੀ ਬਾਬਾ ਜੀ, ਤੁਹਾਡਾ ਨਾਮ?
ਮਨਮੋਹਨ ਸਿੰਘ।
ਹਾਂਜੀ ਬਾਬਾ ਜੀ, ਅੱਜ ਵੋਟ ਪਾਉਣ ਆਏ ਹੋ, ਤੁਹਾਡਾ ਸਵਾਗਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਵਾਗਤ ਜ਼ਿੰਦਗੀ 'ਚ ਪਹਿਲੀ ਵਾਰ ਹੀ ਵੇਖਿਆ ਹੈ। ਅੱਗੇ ਮੈਂ ਇੱਥੇ ਬੜੇ ਵੋਟ ਪਾਉਣ ਆਇਆ ਔਰ ਇਹੋ ਜਿਹਾ ਸਵਾਗਤ ਨਹੀਂ ਵੇਖਿਆ। ਇਹ ਤਿੰਨ ਕਹਿੰਦੇ ਤਿੰਨ ਬੂਥ ਬਣੇ ਨੇ, ਇੱਕ ਦੋ ਹੋਰ ਕਿਤੇ, ਇੱਕ ਇਹ, 191। ਪਹਿਲਾਂ 51 ਨੰਬਰ ਹੁੰਦਾ ਸੀ ਪਹਿਲਾਂ।
ਕੀ ਕਹਿਣਾ ਚਾਹੁੰਦੇ, ਤੁਹਾਡਾ ਸਵਾਗਤ ਕੀਤਾ ਗਿਆ, ਹਾਰ ਪਾਇਆ ਗਿਆ, ਤੁਹਾਡਾ ਸਵਾਗਤ ਕੀਤਾ ਗਿਆ?
ਬਿਲਕੁਲ, ਬਹੁਤ ਬਹੁਤ ਵਧੀਆ ਉਹਨਾਂ ਸਵਾਗਤ ਕੀਤਾ, ਹਾਰ ਪਾਇਆ, ਸਰਟੀਫਿਕੇਟ ਦਿੱਤਾ।
ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਵੋਟ ਨਹੀਂ ਪਾਉਣ ਆਏ?
ਉਹਨਾਂ ਨੂੰ ਵੋਟ ਜ਼ਰੂਰ ਪਾਉਣਾ ਚਾਹੀਦਾ, ਵੋਟ ਨੂੰ ਜ਼ਾਇਆ ਨਹੀਂ ਕਰਨਾ ਚਾਹੀਦਾ। ਮੇਰਾ ਹਿਸਾਬ ਤਾਂ ਇਹ ਵੇ, ਵੋਟ ਸਾਡਾ ਇੱਕ ਕੀਮਤੀ ਵੋਟ ਜਿਹੜਾ ਨਾ, ਕਿਸੇ ਨਹੀਂ ਸਵਾਰ ਸਕਦਾ।
ਠੀਕ ਹੈ। ਹਾਂਜੀ ਸਰ। ਹੋ ਗਿਆ, ਉੱਠ ਗਿਆ। ਨਾਮ?
Mangaldas, Husainpura West, son of Shri Manohar Lal. ਮੈਂ ਅੱਜ ਪਹਿਲੀ ਤਰੀਕ
ਸਾਹਮਣੇ
ਵਾਲੇ ਦਿਨ 10:30, 10 ਦੇ ਲਗਭਗ ਵੋਟ ਪਾ ਕੇ ਬਾਹਰ ਨਿਕਲਿਆ। ਮੈਂ ਸਭ ਭੈਣਾਂ, ਭਰਾਵਾਂ, ਬੱਚਿਆਂ, ਵੱਡਿਆਂ, ਛੋਟਿਆਂ ਨੂੰ ਅਪੀਲ ਕਰਨਾ ਵਾਂ ਕਿ ਧੁੱਪ ਤੋਂ ਪਹਿਲੋਂ ਪਹਿਲੋਂ ਆ ਕੇ ਵੋਟ ਆਪਣੀ ਪੋਲ ਕਰੋ ਤੇ ਤੁਹਾਡੀ ਮਿਹਰਬਾਨੀ ਹੋ ਜਾਏਗੀ।
ਬਾਬਾ ਜੀ, ਪਹਿਲੀ ਵਾਰ ਦੇਖਿਆ ਇਸ ਤਰੀਕੇ ਦਾ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਕੀਤਾ ਜਾਂ ਪਹਿਲਾਂ ਵੀ ਕਦੀ ਵੇਖਿਆ?
ਬਾਕੀ ਸਰਕਾਰ ਦੀ ਮਿਹਰਬਾਨੀ, ਇੱਕ ਤੇ ਉਹਨਾਂ ਨੇ ਠੰਡੀ ਛਾਂ ਦਿੱਤੀ ਹੈ, ਤੰਬੂ ਕਨਾਤਾਂ ਲੱਗੀਆਂ ਹੋਈਆਂ, ਦੂਜਾ ਉਹਨਾਂ ਨੇ ਬਜ਼ੁਰਗਾਂ ਦਾ ਖਾਸ ਅਰੇਂਜਮੈਂਟ ਕੀਤਾ, ਪਾਣੀ ਪੀਓ, ਲੱਸੀ ਪੀਓ, ਜੋ ਮਰਜ਼ੀ ਕਰੋ। ਔਰ ਜੀ ਆਇਆਂ ਨੂੰ 50 ਬੰਦਿਆਂ ਨੇ ਰਲ ਕੇ ਕੀਤਾ।
ਇੱਕ ਮਿੰਟ। ਵਧੀਆ ਲੱਗਾ ਇੱਥੇ ਆ ਕੇ?
ਬਹੁਤ ਵਧੀਆ ਲੱਗਾ। ਇਸੇ ਤਰ੍ਹਾਂ ਹੀ ਜ਼ਿੰਦਗੀ ਦੇ ਜਿਹੜੇ ਸਫ਼ਰ ਹੈ ਉਹ ਤੈਅ ਹੁੰਦਾ ਰਹੇ ਤੇ ਮੈਂ ਇਹਨਾਂ ਜਵਾਨਾਂ ਬੱਚਿਆਂ ਦਾ ਧੰਨਵਾਦ ਕਰਨਾ।
ਠੀਕ ਹੈ ਜੀ।